The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
ਚੌਦਾਂ ਜੂਨ ਵੀਹ ਸੌ ਚੌਵੀ, ਦਿਨ ਸ਼ੁੱਕਰਵਾਰ, ਹਾੜ ਮਹੀਨੇ ਦੀ ਸੰਗਰਾਂਦ ਹੈ ਜੀ, ਅੱਜ ਪਹਿਲੀ ਤਰੀਕ ਹੈ। ਸੇਮਿਆਮੂ ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜੂਲਰਜ਼, ਜਿਨ੍ਹਾਂ ਨੇ ਕਿ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਆ। ਇਸ ਦੇ ਨਾਲ ਹੀ ਫਾਈਬਰ ਟੈਕ ਡਿਸਟ੍ਰੀਬਿਊਟਰਸ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ, ਜੋ ਕਿ ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਇਸ ਦੇ ਨਾਲ ਹੀ ਆਪਣਾ ਮੋਟਰਸ ਸਾਡੇ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਆ, ਜੋ ਕਿ ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਨਾਮਵਰ ਡੀਲਰਸ਼ਿਪ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਵਿਦੇਸ਼ੀ ਦਖਲਅੰਦਾਜ਼ੀ ਦੀ ਕਰਨੀ ਆ, ਜਿਹਨੇ ਕਿ ਕਾਫੀ ਮਸਲੇ ਨੇ ਜ਼ੋਰ ਫੜਿਆ ਹੋਇਆ ਤੇ ਇਹ ਗੱਲ ਹੁਣ ਕੰਜ਼ਰਵਟਿਵ ਲੀਡਰਸ਼ਿਪ ਰੇਸ ਤੱਕ ਜਾ ਪਹੁੰਚੀ ਆ। ਵੈਨ ਸਿਟੀ ਕ੍ਰੈਡਿਟ ਯੂਨੀਅਨ Canada ਦੀ ਸਭ ਤੋਂ ਵੱਡੀ ਕ੍ਰੈਡਿਟ ਯੂਨੀਅਨ ਹੈ, ਬੈਂਕਿੰਗ ਅਦਾਰਾ ਆ। ਉਹਨਾਂ ਨੇ ਕੰਮ ਘੱਟ ਜਾਣ ਦੇ ਕਾਰਨ ਆਪਣੇ ਦੋ ਸੌ ਦੇ ਕਰੀਬ ਮੁਲਾਜ਼ਮ ਜਿਹੜੇ ਸੀ ਉਹ ਲੇ ਆਫ ਕਰ ਦਿੱਤੇ ਆ, ਘਰ ਤੋਰ ਦਿੱਤੇ ਆ। ਗੱਲ ਕਰਾਂਗੇ ਲਿਨਕਸ ਏਅਰਲਾਈਨਸ ਦੀ, ਜਿਹੜੀ ਕਿ ਫਲੌਪ ਹੋ ਗਈ ਆ ਤੇ ਬੈਂਕਰਪਟ ਹੋ ਗਈ ਆ। ਉਹਦੇ ਬਾਰੇ ਅੱਜ ਖਬਰਾਂ ਆ ਰਹੀਆਂ ਕਿ ਉਹਨਾਂ ਨੇ ਬਹੁਤ ਸਾਰੇ ਲੋਕਾਂ ਦੇ ਪੈਸੇ ਤਾਂ ਦੇਣੇ ਹੀ ਦੇਣੇ ਆ, ਨਾਲ ਦੀ ਨਾਲ ਹਵਾਈ ਅੱਡੇ ਵਾਲਿਆਂ ਦੇ ਵੀ ਪੈਸੇ ਦੇਣੇ ਆ, ਪਾਰਕਿੰਗ ਦੇ ਪੈਸੇ ਨਹੀਂ ਦਿੱਤੇ ਹਾਲੇ ਤੱਕ। ਕੈਨੇਡੀਅਨ ਪਾਰਲੀਮੈਂਟ ਵਿੱਚ ਜਾਤੀ ਆਧਾਰਿਤ ਜਿਹੜਾ ਵਿਤਕਰਾ ਆ, ਉਹਦੇ ਉਲਟ ਇੱਕ ਮੋਸ਼ਨ ਲਿਆਂਦਾ ਗਿਆ, ਇੱਕ ਮਤਾ ਲਿਆਂਦਾ ਗਿਆ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਅਮਰੀਕਾ ਦੇ ਵਿੱਚ ਯੂ ਐਸ ਕਾਂਗਰਸ ਵਿੱਚ ਅੱਜ ਇੱਕ ਸਿੱਖ ਗਿਆਨੀ ਜੀ ਨੇ ਅਰਦਾਸ ਕੀਤੀ ਆ ਤੇ ਨਾਲ ਹੀ ਅਮਰੀਕਨ ਸਿੱਖਾਂ ਨੇ ਅਮਰੀਕਨ ਸਰਕਾਰ ਤੋਂ ਇੱਕ ਮੰਗ ਕੀਤੀ ਆ। ਕੀ ਮੰਗ ਆ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਤੇ ਅਖੀਰ ਵਿੱਚ ਗੱਲਬਾਤ ਹੋਊਗੀ ਜੀ ਅਰੁੰਧਤੀ ਰਾਏ ਹੁਣਾਂ ਦੀ, ਜਿਹੜੇ ਕਿ ਇੱਕ ਬੁੱਧੀਜੀਵੀ ਆ, ਬੁੱਕਰ ਪ੍ਰਾਈਜ਼ ਵਿਜੇਤਾ ਨੇ, ਤੇ ਉਹਨਾਂ ਨੂੰ ਯੂਏਪੀਏ ਦੇ ਅਧੀਨ ਜੀ ਹੁਣ ਇੱਕ ਮੁਕੱਦਮੇ ਦੇ ਵਿੱਚ ਉਹਨਾਂ ਦੇ ਉੱਤੇ ਟ੍ਰਾਇਲ ਚਲਾਇਆ ਜਾਊਗਾ। ਪੂਰਾ ਮਾਮਲਾ ਕੀ ਆ, ਤੁਹਾਨੂੰ ਦੱਸਾਂਗੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ ਛੇ ਜ਼ੀਰੋ ਚਾਰ ਪੰਜ ਤਿੰਨ ਸੱਤ ਇੱਕ ਪੰਜ ਤਿੰਨ ਦੋ ਤੇ।
ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। Canada ਦੇ ਵਿੱਚ ਵਿਦੇਸ਼ੀ ਦਖਲਅੰਦਾਜ਼ੀ ਦਾ ਮੁੱਦਾ ਜਿਹੜਾ ਜੀ ਉਹ ਗਾਂਹ ਤੋਂ ਗਾਂਹ ਜ਼ਿਆਦਾ ਗਰਮਾ ਰਿਹਾ ਹੈ। ਗੱਲ ਕੰਜ਼ਰਵੇਟਿਵ ਪਾਰਟੀ ਦੀ ਲੀਡਰਸ਼ਿਪ ਰੇਸ ਦੇ ਉੱਤੇ ਸਵਾਲ ਚੁੱਕਣ ਤੇ ਪਹੁੰਚ ਚੁੱਕੀ ਹੈ। ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ, ਜਿਹੜੇ ਕਿ ਕੰਜ਼ਰਵੇਟਿਵ ਪਾਰਟੀ ਦੀ ਲੀਡਰਸ਼ਿਪ ਦੇ ਵਿੱਚ ਪ੍ਰਮੁੱਖ ਦਾਅਵੇਦਾਰ ਸੀ, ਉਹਨਾਂ ਨੇ ਅੱਜ ਇੱਕ ਬਿਆਨ ਦਿੱਤਾ। ਉਹ ਕਹਿੰਦੇ ਵੀ ਫੋਰਨ ਇੰਟਰਫੀਰੈਂਸ ਇੱਕ ਅਸਲੀਅਤ ਆ ਤੇ ਬਰੈਂਪਟਨ ਦੇ ਵਿੱਚ ਹੋ ਰਹੀ ਆ। ਉਹ ਕਹਿੰਦੇ ਸੀਸ, ਜਿਹੜੀ ਕਿ Canada ਦੀ ਖੁਫੀਆ ਏਜੰਸੀ ਆ, ਉਹਨਾਂ ਨੇ ਕਹਿੰਦੇ ਮੇਰੇ ਨਾਲ ਗੱਲ ਕਰਕੇ ਮੈਨੂੰ ਬਰੀਫ ਕੀਤਾ, ਮੈਨੂੰ ਦੱਸਿਆ ਵੀ ਬਰੈਂਪਟਨ ਦੇ ਵਿੱਚ ਫੋਰਨ ਇੰਟਰਫੀਰੈਂਸ ਹੋ ਰਹੀ ਆ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਨਾਲ ਲੱਗਦੇ ਕੁਝ ਹੋਰ ਸ਼ਹਿਰਾਂ ਦੇ ਵਿੱਚ ਵੀ ਮੇਅਰਸ ਨੂੰ ਇਹ ਸੂਚਿਤ ਕੀਤਾ ਗਿਆ। ਸੋ ਜ਼ਾਹਰਾ ਤੌਰ ਦੇ ਉੱਤੇ ਜੇਕਰ ਇਹ ਬਰੈਂਪਟਨ 'ਚ ਹੋ ਰਹੀ ਆ ਤਾਂ ਕੀ ਸਰੀ, ਵੈਨਕੂਵਰ, ਬਰਨਬੀ, ਰਿਚਮੰਡ ਵਿੱਚ ਵੀ ਹੋ ਰਹੀ ਆ? ਇਹਦੇ ਬਾਰੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਖੁਲਾਸੇ ਹੋ ਸਕਦੇ ਆ। ਸੋ ਜਿਹੜੇ ਪੈਟਰਿਕ ਬਰਾਊਨ ਨੇ, ਉਹਨਾਂ ਨੇ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਦੀ ਰੇਸ ਦੇ ਵਿੱਚ ਜਿਹੜੀ ਕਿ ਦਾਅਵੇਦਾਰੀ ਕੀਤੀ ਸੀ, ਬੜੀ ਮਜ਼ਬੂਤ ਦਾਅਵੇਦਾਰੀ ਸੀਗੀ ਉਹਨਾਂ ਦੀ, ਪਰ ਉਹ ਮੌਜੂਦਾ ਕੰਜ਼ਰਵੇਟਿਵ ਆਗੂ ਪੀਅਰ ਪੋਲੀਐਵ ਤੋਂ ਚੋਣ ਹਾਰ ਗਏ ਸੀ। ਉਦੋਂ ਵੀ ਇਹ ਦੋਸ਼ ਲੱਗੇ ਸੀਗੇ ਕਿ ਭਾਰਤ ਸਰਕਾਰ ਜਿਹੜੀ ਆ ਉਹ ਪੀਅਰ ਪੋਲੀਐਵ ਨੂੰ ਸਪੋਰਟ ਕਰਦੀ ਆ। ਉਹਨੂੰ ਜਿਤਾਉਣ ਦੇ ਵਾਸਤੇ ਭਾਰਤ ਸਰਕਾਰ ਦੇ ਇੱਕ ਅਧਿਕਾਰੀ ਨੇ ਇੱਕ ਐਮਪੀ ਤੱਕ ਪਹੁੰਚ ਕੀਤੀ ਸੀਗੀ ਕਿ ਪੈਟਰਿਕ ਬਰਾਊਨ ਦੀ ਸਪੋਰਟ ਨਾ ਕੀਤੀ ਜਾਵੇ। ਸੋ ਜਿਵੇਂ ਅਮਰੀਕਾ ਦੇ ਵਿੱਚ ਦੋਸ਼ ਇਹ ਲੱਗੇ ਸੀਗੇ ਕਿ ਰੂਸ ਵੱਲੋਂ ਵਿਦੇਸ਼ੀ ਦਖਲਅੰਦਾਜ਼ੀ ਕੀਤੀ ਗਈ ਆ ਤੇ ਉਹ ਵਿਦੇਸ਼ੀ ਦਖਲਅੰਦਾਜ਼ੀ ਟਰੰਪ ਨੂੰ ਜਿਤਾਉਣ ਵਾਸਤੇ ਸੀਗੀ। ਇੱਦਾਂ ਹੀ Canada ਦੇ ਵਿੱਚ ਦੋਸ਼ ਇਹ ਲੱਗ ਰਹੇ ਆ ਕਿ ਪੀਅਰ ਪੋਲੀਏਵ ਨੂੰ ਜਿਤਾਉਣ ਵਾਸਤੇ ਕੰਜ਼ਰਵੇਟਿਵ ਪਾਰਟੀ ਦੀ ਲੀਡਰਸ਼ਿਪ ਰੇਸ ਵਿੱਚ ਭਾਰਤ ਸਰਕਾਰ ਨੇ ਦਖਲਅੰਦਾਜ਼ੀ ਕੀਤੀ ਆ। ਹੁਣ ਜਦੋਂ ਪੈਟਰਿਕ ਬਰਾਊਨ ਜਿਹੜੇ ਆ ਉਹ ਇਹ ਗੱਲ ਮੂਹਰੇ ਆ ਕੇ ਕਹਿਣ ਲੱਗੇ ਆ ਕਿ ਬਰੈਂਪਟਨ ਦੇ ਵਿੱਚ ਵਿਦੇਸ਼ੀ ਦਖਲਅੰਦਾਜ਼ੀ ਹੋ ਰਹੀ ਆ, ਹੋਈ ਆ, ਤੇ ਮੈਨੂੰ ਸੀਸਸ ਨੇ ਇਹਦੇ ਬਾਰੇ ਦੱਸਿਆ ਆ, ਤਾਂ ਮਾਮਲਾ ਕਾਫੀ ਗੰਭੀਰ ਬਣ ਜਾਂਦਾ ਆ। ਉਹ ਕਹਿੰਦੇ ਮੈਂ ਤੁਹਾਨੂੰ ਬਹੁਤੀਆਂ ਡੀਟੇਲਸ ਨਹੀਂ ਦੱਸ ਸਕਦਾ ਇਹਦੀਆਂ, ਪਰ ਬਹੁਤ ਖਤਰਨਾਕ ਆ ਸਿਕਿਉਰਿਟੀ ਰੀਜ਼ਨ ਕਰਕੇ। ਤੇ ਉਹ ਕਹਿੰਦੇ ਵੀ ਮੈਂ ਤੁਹਾਨੂੰ ਇੰਨਾ ਦੱਸ ਦਿੰਦਾ ਆ ਬਈ ਜਿਹੜੀ Canadian Security and Intelligence Services C S I S ਆ, ਉਹਨਾਂ ਦੇ ਕੋਲ ਹਰੇਕ ਸ਼ਹਿਰ ਦੀ ਹਰੇਕ ਥਾਂ ਦੀ ਜਾਣਕਾਰੀ ਆ ਕਿ ਕਿੱਥੇ ਕਿੱਦਾਂ ਕਿੱਦਾਂ ਫੋਰਨ ਇੰਟਰਫੇਰੈਂਸ ਹੋਈ ਆ ਜੀ। ਸੋ ਇਹ ਇੱਕ ਆਪਣੇ ਆਪ ਦੇ ਬੜਾ ਵੱਡਾ ਮਸਲਾ ਆ। ਹੁਣ ਜਦੋਂ ਇਹ ਮਸਲਾ ਗਰਮਾਇਆ ਹੋਇਆ, ਇਹ ਕਿਹਾ ਜਾ ਰਿਹਾ ਕਿ ਪਾਰਲੀਮੈਂਟ ਵਿੱਚ ਗੱਦਾਰ ਬੈਠੇ ਆ, ਜਗਮੀਤ ਸਿੰਘ ਉਹਨਾਂ ਦਾ ਬਿਆਨ ਸੀਗਾ, ਕਿਉਂਕਿ ਜਿਹੜੀ ਪਾਰਲੀਮਾਨੀ ਕਮੇਟੀ ਆ ਉਹਨਾਂ ਨੇ ਇਹ ਕਿਹਾ ਰਿਪੋਰਟ ਦੇ ਵਿੱਚ ਵੀ ਤੁਸੀਂ ਦੇਖੋ ਜਾ ਕੇ ਕਿ ਕੁਝ ਐਮਪੀ ਜਿਹੜੇ ਨੇ, ਕੁਝ ਸੈਨੇਟਰ ਆ, ਉਹ ਵਿਦੇਸ਼ੀ ਸਰਕਾਰਾਂ ਦੇ ਪ੍ਰਭਾਵ ਹੇਠ ਕੰਮ ਕਰਦੇ ਆ, ਉਹਨਾਂ ਦੇ ਨਾਲ ਮਿਲੇ ਗਲੇ ਆ, ਪਰ ਉਹਨਾਂ ਦੇ ਅਸੀਂ ਨਾਂ ਨਹੀਂ ਦੱਸ ਸਕਦੇ। ਜਿੱਥੇ ਇੱਕ ਪਾਸੇ ਉਹਨਾਂ ਦੇ ਨਾਂ ਜਨਤਕ ਕਰਨ ਦੀਆਂ ਮੰਗਾਂ ਉੱਠ ਰਹੀਆਂ, ਉੱਥੇ ਨਾਲ ਦੀ ਨਾਲ ਹੁਣ ਇਹ ਕਿਹਾ ਜਾ ਰਿਹਾ ਆ ਕਿ ਜਾਂਚ ਦਾ ਘੇਰਾ ਵਧਾਇਆ ਜਾਵੇ। ਅੱਜ ਐਨਡੀਪੀ ਨੇ ਜਗਮੀਤ ਸਿੰਘ ਹੋਣੀ ਇੱਕ ਚਿੱਠੀ ਲਿਖੀ ਆ। ਉਹ ਕਹਿੰਦੇ ਵੀ ਜਿਹੜੀ ਫੋਰਨ ਇੰਟਰਫੇਰੈਂਸ ਦੀ ਜਾਂਚ ਚੱਲ ਰਹੀ ਆ, ਉਹ ਜਾਂਚ ਦਾ ਘੇਰਾ ਵਧਾ ਕੇ ਕੰਜ਼ਰਵੇਟਿਵ ਪਾਰਟੀ ਦੀ ਲੀਡਰਸ਼ਿਪ ਰੇਸ ਨੂੰ ਵੀ ਵਿੱਚ ਸ਼ਾਮਲ ਕੀਤਾ ਜਾਵੇ। ਪਹਿਲਾਂ ਇਹ ਜਾਂਚ ਜਿਹੜੀ ਆ ਵੀਹ ਸੌ ਉੱਨੀ ਅਤੇ ਵੀਹ ਸੌ ਇੱਕੀ ਦੀਆਂ ਚੋਣਾਂ ਤੱਕ ਸੀਮਤ ਸੀ, ਪਰ ਹੁਣ ਇਹ ਕਿਹਾ ਜਾ ਰਿਹਾ ਕਿ ਇਸ ਜਾਂਚ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਦੀ ਲੀਡਰਸ਼ਿਪ ਰੇਸ ਨੂੰ ਵੀ ਲਿਆ ਜਾਵੇ ਕਿ ਕਿਹੜੇ ਉਮੀਦਵਾਰ ਦੀ ਜਿਹੜੀ ਮਦਦ ਆ ਉਹ ਕਿਹੜੀ ਸਰਕਾਰ ਕਰ ਰਹੀ ਸੀਗੀ। ਉਹ ਕਹਿੰਦੇ ਵੀ ਇਹ ਦੱਸਣਾ ਪੈਣਾ ਵੀ ਜੇਕਰ ਚੀਨ ਅਤੇ ਭਾਰਤ ਦਖਲਅੰਦਾਜ਼ੀ ਕਰ ਰਹੇ ਸੀ ਤਾਂ ਫਿਰ ਉਹ ਕਿਹੜੇ ਉਮੀਦਵਾਰ ਨੂੰ ਜਿਤਾਉਣ ਵਾਸਤੇ ਜ਼ੋਰ ਲਾ ਰਹੇ ਸੀਗੇ। ਇਹ ਗੱਲ ਕੈਨੇਡੀਅਨ ਲੋਕਾਂ ਨੂੰ ਪਤਾ ਲੱਗਣੀ ਚਾਹੀਦੀ ਆ। ਸੋ ਇਹ ਮਾਮਲਾ ਜੀ ਕਾਫੀ ਜਿਹੜਾ ਗਰਮਾ ਰਿਹਾ ਆ। ਤੇ ਜਗਮੀਤ ਸਿੰਘ ਹੁਣੀ ਰਿਪੋਰਟ ਪੜ੍ਹ ਲਈ ਆ, ਜਿਹੜੀ ਪਾਰਲੀਮਾਨੀ ਕਮੇਟੀ ਨੇ ਰਿਪੋਰਟ ਬਣਾਈ ਆ, ਜਿਹਦੇ ਵਿੱਚ ਐਮਪੀਜ਼ ਦਾ, ਸੈਨੇਟਰ ਦਾ ਜ਼ਿਕਰ ਆ। ਉਹ ਕਹਿੰਦੇ ਵੀ ਮੈਂ ਇਹ ਰਿਪੋਰਟ ਪੜ੍ਹਨ ਤੋਂ ਬਾਅਦ ਬੜਾ ਹੈਰਾਨ ਹੋਇਆ ਆ ਵੀ ਇਹਦੇ ਵਿੱਚ ਇੰਨੀ ਸੁਰੱਖਿਆ ਦੇ ਨਾਲ ਰਿਲੇਟਡ ਜਿਹੜੀ ਗੁਪਤ ਜਾਣਕਾਰੀ ਆ ਵੀ Canada ਦੇ ਵਿੱਚ ਐਡੀ ਵੱਡੀ ਪੱਧਰ ਤੇ ਸੰਨ੍ਹ ਲੱਗ ਚੁੱਕੀ ਆ। ਉਹ ਕਹਿੰਦੇ ਮੈਨੂੰ ਇਸ ਗੱਲ ਦੀ ਬੜੀ ਹੈਰਾਨੀ ਅਤੇ ਦੁੱਖ ਆ ਵੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਇੰਨਾ ਕੁਝ ਪਤਾ ਸੀਗਾ, ਉਹਨਾਂ ਨੇ ਫਿਰ ਵੀ ਕੁਝ ਕੀਤਾ ਨਹੀਂ। ਤੇ ਦੂਜੇ ਪਾਸੇ ਪੀਅਰ ਪੋਲੀਐਵ ਜਿਹੜੇ ਕਿ ਕੰਜ਼ਰਵੇਟਿਵ ਪਾਰਟੀ ਦੇ ਆਗੂ ਆ, ਉਹ ਇਹ ਰਿਪੋਰਟ ਪੜ੍ਹਨਾ ਹੀ ਨਹੀਂ ਚਾਹੁੰਦੇ, ਉਹ ਸਾਈਨ ਹੀ ਨਹੀਂ ਕਰ ਰਿਹਾ ਡਿਸਕਲੋਜ਼ਰ ਰਿਪੋਰਟ ਪੜ੍ਹਨ ਵਾਲਾ, ਕਿਉਂਕਿ ਜੇ ਉਹ ਡਿਸਕਲੋਜ਼ਰ ਸਾਈਨ ਕਰਕੇ ਰਿਪੋਰਟ ਪੜ੍ਹ ਲੈਂਦੇ ਆ ਤਾਂ ਉਸ ਸੰਬੰਧੀ ਉਹਨਾਂ ਨੂੰ ਸਵਾਲ ਹੋ ਸਕਦੇ ਆ। ਬਾਕੀ ਸਾਰੇ ਲੀਡਰਾਂ ਨੇ ਇਹ ਰਿਪੋਰਟ ਪੜ੍ਹ ਲਈ ਆ, ਪਰ ਪੀਅਰ ਪੋਲੀਐਵ ਕਿਉਂ ਨਹੀਂ ਰਿਪੋਰਟ ਪੜ੍ਹ ਰਹੇ, ਉਹ ਇਸ ਤੋਂ ਕਿਉਂ ਜਿਹੜੇ ਭੱਜ ਰਹੇ ਆ? ਇਹ ਇੱਕ ਆਪਣੇ ਆਪ 'ਚ ਬਹੁਤ ਵੱਡਾ ਸਵਾਲ ਆ। ਤੁਹਾਨੂੰ ਯਾਦ ਹੋਣਾ ਕਿ ਜਦੋਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਖੁਫੀਆ ਜਾਣਕਾਰੀ ਦੇ ਆਧਾਰ ਦੇ ਉੱਤੇ ਕੈਨੇਡੀਅਨ ਪਾਰਲੀਮੈਂਟ ਵਿੱਚ ਖੜ੍ਹ ਕੇ ਦੋਸ਼ ਲਾਏ ਸੀਗੇ ਕਿ ਭਾਈ ਹਰਦੀਪ ਸਿੰਘ ਨਿੱਜਰ ਦੇ ਕਤਲ ਪਿੱਛੇ ਭਾਰਤੀ ਹੱਥ ਆ, ਤਾਂ ਉਦੋਂ ਵੀ ਟਰੂਡੋ ਹੁਣੀ ਵੀ ਰਿਪੋਰਟ ਪੜ੍ਹ ਲਈ, ਉਹ ਜਿਹੜੇ ਐਲਿਜ਼ਬਥ ਮੇ ਗ੍ਰੀਨ ਪਾਰਟੀ ਦੇ, ਉਹਨਾਂ ਨੇ ਵੀ ਪੜ੍ਹ ਲਈ, ਐਨਡੀਪੀ ਦੇ ਜਗਮੀਤ ਸਿੰਘ ਨੇ ਵੀ ਪੜ੍ਹ ਲਈ, ਤੇ ਪਰ ਪੀਅਰ ਪੋਲੀਐਵ ਨੇ ਉਦੋਂ ਵੀ ਇਹ ਆਨਾਕਾਨੀ ਕੀਤੀ ਸੀਗੀ, ਨਾ ਨੁੱਕਰ ਕੀਤੀ ਸੀਗੀ ਰਿਪੋਰਟ ਪੜ੍ਹਨ ਤੋਂ। ਸੋ ਹੁਣ ਸਵਾਲ ਫਿਰ ਉੱਥੇ ਆ ਕੇ ਖੜਦਾ ਆ ਵੀ ਕੀ ਭਾਰਤ ਜਿਹੜੀ ਕਹਿ ਰਿਹਾ ਵੀ ਭਾਰਤੀ ਦਖਲਅੰਦਾਜ਼ੀ ਆ Canada ਦੇ ਵਿੱਚ ਜਿਹੜੀ ਹੋਈ ਆ, ਉਹ ਪੀਅਰ ਪੋਲੀਐਵ ਕਰਕੇ ਹੋਈ ਆ, ਪੀਅਰ ਪੋਲੀਐਵ ਨੂੰ ਜਿਤਾਉਣ ਕਰਕੇ ਹੋਈ ਆ, ਤੇ ਪੀਅਰ ਪੋਲੀਐਵ ਰਿਪੋਰਟ ਕਿਉਂ ਪੜ੍ਹ ਨਹੀਂ ਰਹੇ ਹੈਗੇ, ਇਹ ਆਪਣੇ ਆਪ ਵਿੱਚ ਵੱਡਾ ਸਵਾਲ ਆ ਜੀ। ਆਉਣ ਵਾਲੇ ਦਿਨਾਂ ਦੇ ਵਿੱਚ ਲੱਗਦਾ ਕਿ ਇਸ ਸੰਬੰਧੀ ਕੁਝ ਹੋਰ ਖੁਲਾਸੇ ਵੀ ਹੋਣੇ ਆ, ਕਿਉਂਕਿ ਗੱਲ ਇਕੱਲੀ ਐਮਪੀਜ਼ ਤੇ ਸੈਨੇਟਰਸ ਤੱਕ ਨਹੀਂ ਰਹਿਣੀ ਹੈਗੀ। ਜਿਹੜੀ ਇਹ ਦਖਲਅੰਦਾਜ਼ੀ ਆ ਮੀਡੀਆ ਦੇ ਵਿੱਚ ਵੀ ਹੋਈ ਆ। ਜਿਹੜੇ ਪੱਤਰਕਾਰ ਨੇ, ਟੀਵੀ ਹੋਸਟ ਨੇ, ਰੇਡੀਓ ਹੋਸਟ ਨੇ, ਉਹਨਾਂ ਨੂੰ ਵੀ ਭਰਮਾਇਆ ਗਿਆ ਆਪਣੇ ਵੱਲ ਕਰਨ ਦੇ ਵਾਸਤੇ, ਆਪਣੇ ਪਾਸੇ ਦੀਆਂ ਖਬਰਾਂ ਦੇਣ ਵਾਸਤੇ ਜਿਹੜਾ ਉਹਨਾਂ ਤੇ ਦਬਾਅ ਪਾਇਆ ਗਿਆ, ਕੀ ਉਹਦੇ ਵਿੱਚ ਪੈਸਾ ਵੀ ਵਰਤਿਆ ਗਿਆ, ਇਹ ਵੀ ਗੱਲਾਂ ਹਜੇ ਬਾਹਰ ਆਉਣੀਆਂ ਆ। ਸੋ ਰੇਡੀਓ ਟੀਵੀ ਕੇਂਦਰਾਂ ਦੇ ਮਾਲਕ, ਰਿਪੋਰਟਰ ਸਾਰੇ ਇਸ ਜਾਂਚ ਦੇ ਘੇਰੇ ਵਿੱਚ ਹੌਲੀ-ਹੌਲੀ ਕਰਕੇ ਆਉਣੇ ਆ ਤੇ ਬਹੁਤ ਸਾਰਾ ਕੁਝ ਖਿਲਾਰਾ ਪੈ ਕੇ ਬਾਹਰ ਨਿਕਲਣਾ ਵੀ ਕਿਹੜੇ-ਕਿਹੜੇ ਬੰਦੇ ਕਿਹੜੇ-ਕਿਹੜੇ ਮੁਲਕ ਲਈ ਅੰਦਰੋਂ ਗਤੀ ਕੰਮ ਕਰਦੇ ਸੀ। ਇਸ ਦੇ ਨਾਲ ਹੀ ਜਦੋਂ ਆਪਾਂ ਗੱਲ Canada ਦੇ ਆਰਥਿਕ ਮੰਦਵਾੜੇ ਦੀ ਕਰਦੇ ਆ ਤਾਂ ਹਾਲਾਤ ਨਿੱਘਰਦੇ ਜਾ ਰਹੇ ਆ, ਜਿੱਥੇ ਕੰਮਾਂ ਕਾਰਾਂ ਦੇ ਵਿੱਚ ਕਾਫੀ ਘਾਟ ਆ, ਟਰੱਕਿੰਗ ਖੜੀ ਹੋਈ ਆ ਲਗਭਗ, ਚਾਹੇ ਉਹ ਪੋਰਟਸ ਨੇ, ਚਾਹੇ ਉਹ ਲੌਂਗ ਰੂਟ ਦੀ ਆਪਾਂ ਗੱਲ ਕਰ ਲਈਏ, ਲੌਂਗ ਹਾਲ ਦੀ ਗੱਲ ਕਰ ਲਈਏ, ਕੰਸਟਰਕਸ਼ਨ ਦਾ ਕੰਮ ਜਿਹੜਾ ਬਹੁਤ ਹੱਦ ਤੱਕ ਘਟਿਆ ਹੋਇਆ ਆ ਤੇ ਰੀਟੇਲ ਅਤੇ ਹੋਲਸੇਲ ਦੇ ਕੰਮਾਂ ਦੇ ਵਿੱਚ ਵੀ ਕਾਫੀ ਗਿਰਾਵਟ ਆਈ ਆ। ਅਜਿਹੇ ਸਮੇਂ ਬੈਂਕਿੰਗ ਇੱਕ ਅਜਿਹਾ ਖਿੱਤਾ ਸੀਗਾ ਜਿਹਦੇ ਵਿੱਚ ਲੱਗਦਾ ਸੀਗਾ ਕਿ ਸਾਰੇ ਪੈਸੇ ਬਣਾ ਰਹੇ ਆ, ਕੰਮ ਸਹੀ ਸਲਾਮਤ ਚੱਲ ਰਿਹਾ ਆ, ਪਰ ਵੈਨ ਸਿਟੀ ਕ੍ਰੈਡਿਟ ਯੂਨੀਅਨ ਜਿਹੜੀ ਕਿ Canada ਦੀ ਸਭ ਤੋਂ ਵੱਡੀ ਕ੍ਰੈਡਿਟ ਯੂਨੀਅਨ ਆ, ਬੈਂਕਿੰਗ ਅਦਾਰਾ ਆ, ਤੇ ਇਹਨਾਂ ਦੀਆਂ ਬੀਸੀ ਦੇ ਵਿੱਚ ਤਕਰੀਬਨ ਪੰਜਾਹ ਦੇ ਕਰੀਬ ਲੋਕੇਸ਼ਨਾਂ ਆ। ਇਹਨਾਂ ਦੇ ਸੀਈਓ ਵੈਲਿੰਗਟਨ ਹੋਲਬਰੁੱਕ ਨੇ ਦੱਸਿਆ ਕਿ ਅਸੀਂ ਬੜਾ ਸਖਤ ਫੈਸਲਾ ਲੈ ਰਹੇ ਹਾਂ, ਦਿਲ ਤੇ ਪੱਥਰ ਰੱਖ ਕੇ ਲੈ ਰਹੇ ਹਾਂ ਕਿ ਸਾਨੂੰ ਦੋ ਸੌ ਦੇ ਕਰੀਬ ਮੁਲਾਜ਼ਮ ਜਿਹੜੇ ਆਪਣੇ ਉਹ ਲੇ ਆਫ ਕਰਨੇ ਪਏ ਆ। ਸੋ ਇਹ ਮੁਲਾਜ਼ਮ ਕਿਹੜੇ ਡਿਵੀਜ਼ਨ ਦੇ ਵਿੱਚ, ਕਿਹੜੇ ਖਾਤੇ ਵਿੱਚੋਂ ਜਿਹੜੇ ਲੇ ਆਫ ਕੀਤੇ ਗਏ ਆ, ਘਰ ਤੋਰੇ ਗਏ ਆ, ਇਹ ਜਾਣਕਾਰੀ ਉਹਨਾਂ ਨੇ ਨਹੀਂ ਦਿੱਤੀ। ਪਰ ਉਹ ਕਹਿੰਦੇ ਵੀ ਕੰਮਕਾਰ ਗਾਂਹ ਨਾ ਪ੍ਰਭਾਵਿਤ ਹੋਵੇ, ਕਿਉਂਕਿ ਜਿਸ ਹਿਸਾਬ ਨਾਲ ਅਸੀਂ ਦੇਖ ਰਹੇ ਹਾਂ ਵੈਨ ਸਿਟੀ ਦਾ ਕੰਮਕਾਰ ਘਟਿਆ ਆ, ਸਾਨੂੰ ਉਨੇ ਕਰਮਚਾਰੀਆਂ ਦੀ ਲੋੜ ਨਹੀਂ ਰਹੀ ਜਿੰਨੇ ਅਸੀਂ ਹਾਇਰ ਕੀਤੇ ਹੋਏ ਆ। ਸੋ ਇਸ ਕਰਕੇ ਦੋ ਸੌ ਦੇ ਕਰੀਬ ਕਰਮਚਾਰੀਆਂ ਦੀ ਛਾਂਟੀ ਲਾਈ ਗਈ ਆ ਤੇ ਗਾਂਹ ਕਹਿੰਦੇ ਵੀ ਕੁਝ ਬ੍ਰਾਂਚਾਂ ਬੰਦ ਕਰਨ ਤੱਕ ਦੀ ਨੌਬਤ ਵੀ ਆ ਸਕਦੀ ਆ। ਸੋ ਵੈਨ ਸਿਟੀ ਦੀਆਂ ਗ੍ਰੇਟਰ ਵੈਨਕੂਵਰ ਦੇ ਵਿੱਚ, ਇਸ ਤੋਂ ਇਲਾਵਾ ਵਿਕਟੋਰੀਆ, ਸਕੋਮਿਸ਼ ਏਰੀਏ ਦੇ ਵਿੱਚ ਪੰਜਾਹ ਦੇ ਕਰੀਬ ਬ੍ਰਾਂਚਸ ਹੈਗੀਆਂ ਆ। ਦੋ ਸੌ ਕਰਮਚਾਰੀ ਜਿਹੜੇ ਇਹ ਘਰ ਤੋਰੇ ਗਏ ਆ, ਛੁੱਟੀ ਦੇ ਕੇ ਲੇ ਆਫ ਕੀਤੇ ਗਏ ਆ, ਇਹ ਤਕਰੀਬਨ ਵੈਨ ਸਿਟੀ ਦੀ ਕੁੱਲ ਵਰਕਫੋਰਸ ਦਾ ਸੱਤ ਕੁ ਫੀਸਦੀ ਬਣਦੇ ਆ, ਜਿਹੜੀ ਕਿ ਇੱਕ ਬਹੁਤ ਵੱਡੀ ਗਿਣਤੀ ਆ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਲਿਨਕਸ ਏਅਰ ਦੀ। ਲਿਨਕਸ ਏਅਰਲਾਈਨ ਜਦੋਂ ਸ਼ੁਰੂ ਹੋਈ ਆ ਤਾਂ ਬੜੀ ਮੌਜ ਸੀਗੀ, ਤੀਹ ਪੈਂਤੀ ਡਾਲਰ ਦੀ ਟਿਕਟ ਤੇ ਬੰਦਾ ਪਹੁੰਚ ਕੇ ਦੱਸਦਾ ਸੀਗਾ ਵੀ ਮੈਨੂੰ ਏਅਰਪੋਰਟ ਤੇ ਚੱਕ ਲਿਓ। ਬੜਾ ਨਜ਼ਾਰਾ ਲਿਆ ਪੰਜਾਬੀਆਂ ਨੇ, ਤੇ ਬਹੁਤ ਸਹੂਲਤ ਹਾਸਲ ਕੀਤੀ ਆ। ਹੋਇਆ ਕੀ ਕਿ ਟਿਕਟ ਇੰਨੀ ਸਸਤੀ ਸੀਗੀ ਕਿ ਖਰਚੇ ਪੂਰੇ ਨਹੀਂ ਹੋਏ, end of the day company ਜਿਹੜੀ ਆ ਘਾਟੇ ਵਿੱਚ ਚਲੇ ਗਈ ਤੇ ਉਹਨੂੰ ਬੈਂਕਰਪਸੀ ਫਾਈਲ ਕਰਨੀ ਪੈ ਗਈ। ਇੱਕ ਸੌ ਛਿਆਸੀ ਮਿਲੀਅਨ ਦੇ ਕਰੀਬ ਦੇਣਦਾਰੀਆਂ ਨੇ ਜੀ ਇਹਨਾਂ ਦੀਆਂ, ਕਰਜ਼ਦਾਰਾਂ ਨੂੰ ਇੰਨੇ ਪੈਸੇ ਦੇਣੇ ਆ। ਤੇ ਹੁਣ ਪਤਾ ਲੱਗਾ ਕਿ ਇਹਨਾਂ ਨੇ ਏਅਰਪੋਰਟਸ ਜਿਹੜਾ ਉਹਨਾਂ ਨੂੰ ਯੂਜ਼ ਕੀਤਾ, ਉੱਥੇ ਪਾਰਕਿੰਗ ਦੇ ਪੈਸੇ ਵੀ ਹੱਲੇ ਦੇਣ ਵਾਲੇ ਰਹਿੰਦੇ ਆ, ਭੁਗਤਾਨ ਨਹੀਂ ਹੋਇਆ। ਚਾਹੇ ਆਪਾਂ ਕੈਲਗਰੀ, ਵੈਨਕੂਵਰ, ਐਡਮਿੰਟਨ, ਹੈਲੀਫੈਕਸ ਜਾਂ ਵਿਨੀਪੈਗ ਏਅਰਪੋਰਟਸ ਦੀ ਗੱਲ ਕਰ ਲਈਏ ਤਾਂ ਜਿਹੜੀ ਪਾਰਕਿੰਗ ਦੀ ਫੀਸ ਚਾਰ ਮਿਲੀਅਨ ਡਾਲਰ ਦੇ ਕਰੀਬ ਬਣਦੀ ਆ, ਉਹ ਇਹਨਾਂ ਨੇ ਦਿੱਤੀ ਨਹੀਂ। ਸੋ ਜਿਹੜੇ ਹਵਾਈ ਜਹਾਜ਼ ਹੁੰਦੇ ਆ, ਕਿਸੇ ਵੀ ਹਵਾਈ ਅੱਡੇ ਦੇ ਉੱਤੇ ਖੜ੍ਹਦੇ ਆ, ਜਿੰਨਾ ਚਿਰ ਖੜ੍ਹਦੇ ਆ ਉਹਦੀ ਪਾਰਕਿੰਗ ਫੀਸ ਦੇਣੀ ਪੈਂਦੀ ਆ। ਇਸੇ ਕਰਕੇ ਜਿਹੜੇ ਜ਼ਿਆਦਾ ਬਿਜ਼ੀ ਹਵਾਈ ਅੱਡੇ ਹੈਗੇ ਆ, ਉਹਨਾਂ ਦੀ ਜਿਹੜੀ ਪਾਰਕਿੰਗ ਫੀਸ ਜ਼ਿਆਦਾ ਆ। ਇਸੇ ਕਰਕੇ ਛੋਟੇ ਸ਼ਹਿਰਾਂ ਨੂੰ ਫਲਾਈਟਸ ਲਾਈਆਂ ਗਈਆਂ ਸੀ, ਇੱਧਰੋਂ ਐਬਸਫੋਰਡ ਲਾਤੀ, ਉੱਧਰ ਹੈਮਿਲਟਨ ਲਾਤੀਆਂ। ਛੋਟੇ ਛੋਟੇ ਸ਼ਹਿਰਾਂ ਵਿੱਚ ਤਾਂ ਹੀ ਲਾਈਆਂ ਗਈਆਂ ਸੀ ਕਿ ਉੱਥੇ ਪਾਰਕਿੰਗ ਫੀਸ ਘੱਟ ਆ, ਵੈਨਕੂਵਰ, ਟੋਰਾਂਟੋ ਜ਼ਿਆਦਾ ਫੀਸ ਆ। ਇਸੇ ਤਰੀਕੇ ਜਿਹੜੇ ਵੱਡੇ ਹਵਾਈ ਅੱਡੇ ਆ, ਚਾਹੇ ਨਿਊਯਾਰਕ ਆ, ਚਾਹੇ ਲੰਡਨ ਹੀਥਰੋ ਆ, ਉਹਨਾਂ ਦੀ ਪਾਰਕਿੰਗ ਫੀਸ ਬਹੁਤ ਜ਼ਿਆਦਾ ਹੁੰਦੀ ਆ। ਸੋ ਇਹ ਸੋਚਿਆ ਗਿਆ ਸੀਗਾ ਕਿ ਛੋਟੇ ਹਵਾਈ ਅੱਡਿਆਂ ਦੇ ਉੱਤੇ ਪਾਰਕਿੰਗ ਫੀਸ ਘੱਟ ਹੋਊਗੀ, ਬਚਾਅ ਕਰ ਲਵਾਂਗੇ, ਪਰ ਗੱਲ ਜਿਹੜੀ ਹੈ ਜੀ ਉਹ ਬਣੀ ਨਹੀਂ ਹੈਗੀ। ਸੋ ਕੰਪਨੀ ਘਾਟੇ ਵਿੱਚ ਚਲ ਗਈ ਹੈ ਤੇ ਹੁਣ ਹੱਲੇ ਇਹ ਭੁਗਤਾਨ ਵੀ ਜਿਹੜਾ ਇੱਕ ਸੌ ਛਿਆਸੀ ਮਿਲੀਅਨ ਤੋਂ ਬਾਹਰ ਕਰਨਾ ਰਹਿੰਦਾ ਜੀ। ਗੱਲ ਕਰੀਏ Canada ਦੇ ਵਿੱਚ ਜਾਤੀ ਆਧਾਰਿਤ ਵਿਤਕਰੇ ਦੀ, ਅਜਿਹੇ ਕਈ ਕੇਸ ਹਿਊਮਨ ਰਾਈਟਸ ਟ੍ਰਿਬਿਊਨਲਸ ਦੇ ਅੱਗੇ ਆਏ ਆ, ਇਹਨਾਂ ਦੇ ਫੈਸਲੇ ਹੋਏ ਆ। ਹੁਣ ਇਹ ਮੁਹਿੰਮ ਜਿਹੜੀ ਆ ਪਾਰਲੀਮੈਂਟ ਤੱਕ ਪਹੁੰਚ ਗਈ ਆ। ਕੈਲੀਫੋਰਨੀਆ ਦੀ ਸਟੇਟ ਅਸੈਂਬਲੀ ਦੇ ਵਿੱਚ ਵੀ ਇਹ ਮੁੱਦਾ ਆਇਆ ਸੀਗਾ, ਉੱਥੇ ਗਵਰਨਰ ਨੇ ਵੀਟੋ ਕਰਕੇ ਇਹਨੂੰ ਠੁੱਸ ਕਰ ਦਿੱਤਾ ਸੀਗਾ, ਪਰ ਸਿਆਟਲ ਦੀ ਸਿਟੀ ਕੌਂਸਲ 'ਚ ਪਾਸ ਹੋ ਚੁੱਕਾ, ਟੋਰਾਂਟੋ ਦੇ ਸਕੂਲ ਬੋਰਡ 'ਚ ਪਾਸ ਹੋ ਚੁੱਕਾ। ਜਿੱਥੇ ਜਿੱਥੇ ਵੀ ਕੋਸ਼ਿਸ਼ ਹੋ ਰਹੀ ਆ ਵੀ ਕਿਸੇ ਤਰੀਕੇ ਜਾਤੀ ਆਧਾਰਿਤ ਵਿਤਕਰਾ ਖਤਮ ਹੋਣਾ ਚਾਹੀਦਾ। ਹੁਣ Canada ਦੀ ਪਾਰਲੀਮੈਂਟ ਵਿੱਚ ਜਿਹੜੇ ਵੈਨਕੂਵਰ ਕਿੰਗਜ਼ਵੇ ਹਲਕੇ ਤੋਂ ਐਨ ਡੀ ਪੀ ਦੇ ਐਮਪੀ ਡੌਨ ਡੇਵਿਸ ਨੇ ਜੀ, ਉਹਨਾਂ ਨੇ ਮਤਾ ਪਾਰਲੀਮੈਂਟ 'ਚ ਰੱਖਿਆ ਆ ਤੇ ਮੰਗ ਕੀਤੀ ਆ ਕਿ ਇਹਨੂੰ ਸਰਬਸੰਮਤੀ ਦੇ ਨਾਲ ਪਾਸ ਕੀਤਾ ਜਾਵੇ ਤੇ ਜਿਹੜਾ ਇਹ ਕਾਸਟ ਬੇਸਡ ਡਿਸਕ੍ਰਿਮੀਨੇਸ਼ਨ ਆ, ਜਾਤੀ ਆਧਾਰਿਤ ਵਿਤਕਰਾ ਆ, ਇਹਨੂੰ ਕੈਨੇਡੀਅਨ ਹਿਊਮਨ ਰਾਈਟਸ ਐਕਟ ਦੇ ਅੰਡਰ ਲਿਆਂਦਾ ਜਾਵੇ ਕਿ ਜੇਕਰ ਕੋਈ ਬੰਦਾ Canada ਦੇ ਵਿੱਚ ਜਾਤ ਦੇ ਆਧਾਰ ਤੇ ਵਿਤਕਰਾ ਕਰਦਾ, ਕਿਸੇ ਨਾਲ ਤੰਗ ਪਰੇਸ਼ਾਨ ਕਰਦਾ, ਤਾਂ ਕੈਨੇਡੀਅਨ ਹਿਊਮਨ ਰਾਈਟਸ ਐਕਟ ਦੇ ਅਧੀਨ ਉਹਦੇ ਉੱਤੇ ਕਾਨੂੰਨੀ ਕਾਰਵਾਈ ਹੋ ਸਕੇ। ਸੋ ਇਸ ਵਾਸਤੇ ਇਹ ਮਤਾ ਲਿਆਂਦਾ ਗਿਆ ਆ, ਜਿਹਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਬਹਿਸ ਵੀ ਹੋ ਸਕਦੀ ਆ, ਵੋਟਾਂ ਵੀ ਪੈ ਸਕਦੀਆਂ ਆ, ਪਰ ਇਹ ਹੁਣ ਪਾਰਲੀਮੈਂਟ ਦੇ ਵਿੱਚ ਜਾ ਚੁੱਕਾ ਆ। ਜਦੋਂ ਟੋਰਾਂਟੋ ਦੇ ਵਿੱਚ ਇਹ ਮਸਲਾ ਉੱਠਿਆ, ਜਦੋਂ ਕੈਲੀਫੋਰਨੀਆ 'ਚ ਮਸਲਾ ਉੱਠਿਆ, ਸਿਆਟਲ ਦੇ ਵਿੱਚ ਮਸਲਾ ਉੱਠਿਆ, ਤਾਂ ਸਿੱਖ ਜਥੇਬੰਦੀਆਂ ਨੇ ਪੁਰਜ਼ੋਰ ਇਹਦੀ ਹਮਾਇਤ ਕੀਤੀ ਆ, ਇਹਨੂੰ ਪਾਸ ਕਰਾਉਣ ਦੇ ਵਿੱਚ ਪੂਰਾ ਜ਼ੋਰ ਲਾਇਆ ਆ, ਕਿਉਂਕਿ ਸਿੱਖ ਧਰਮ ਜਿਹੜਾ ਆ ਉਹ ਜਾਤ ਆਧਾਰਿਤ ਵਿਤਕਰੇ ਨੂੰ ਬਿਲਕੁਲ ਕਬੂਲ ਨਹੀਂ ਕਰਦਾ ਹੈਗਾ ਤੇ ਇਸ ਆਧਾਰ ਦੇ ਉੱਤੇ ਉਹਨਾਂ ਨੇ ਬੜੀ ਸਪੋਰਟ ਕੀਤੀ ਆ। ਤੇ ਹੁਣ ਇਸ ਮਾਮਲੇ ਦੇ ਵਿੱਚ ਅਗਾਂਹ ਕੀ ਹੁੰਦਾ ਅਸੀਂ ਨਾਲੋਂ ਨਾਲ ਤੁਹਾਨੂੰ ਦੱਸਦੇ ਰਵਾਂਗੇ।
ਗੱਲ ਅਮਰੀਕਨ ਕਾਂਗਰਸ ਦੀ ਕਰੀਏ ਤਾਂ ਅਮਰੀਕਨ ਕਾਂਗਰਸ, ਜਿੱਥੇ ਕਿ ਇੱਥੇ ਅਮਰੀਕਾ ਦੇ ਸਦਨ ਦੇ ਵਿੱਚ ਕਾਂਗਰਸਮੈਨ ਬਹਿੰਦੇ ਆ, ਉੱਥੇ ਅੱਜ ਇੱਕ ਸਿੱਖ ਕੋਲੋਂ ਅਰਦਾਸ ਕਰਵਾਈ ਗਈ। ਜਿਹੜੀ ਅਰਦਾਸ ਆਪਾਂ ਸਿੱਖ ਰੋਜ਼ਾਨਾ ਕਰਦੇ ਆ, ਉਹ ਅਰਦਾਸ ਨਹੀਂ, ਪਰ ਇੰਗਲਿਸ਼ ਦੇ ਵਿੱਚ ਇਹ ਅਰਦਾਸ ਕੀਤੀ ਗਈ ਸਰਬੱਤ ਦੇ ਭਲੇ ਦੀ ਤੇ ਨਾਲ ਦੀ ਨਾਲ ਸ਼ਹੀਦਾਂ ਨੂੰ ਵੀ ਉੱਥੇ ਯਾਦ ਕੀਤਾ ਗਿਆ। ਗੁਰਦੁਆਰਾ ਸਿੰਘ ਸਭਾ ਯਾਕਿਮਾ ਵਾਸ਼ਿੰਗਟਨ ਸਟੇਟ ਦੇ ਵਿੱਚ ਪੈਂਦਾ, ਉੱਥੋਂ ਦੇ ਗਿਆਨੀ, ਉੱਥੋਂ ਦੇ ਵਜ਼ੀਰ ਗੁਰੂ ਘਰ ਦੇ ਭਾਈ ਮੋਹਨ ਸਿੰਘ, ਉਹਨਾਂ ਨੇ ਇਹ ਅਰਦਾਸ ਜਿਹੜੀ ਆ ਅੱਜ ਅਮਰੀਕੀ ਸਦਨ ਦੇ ਵਿੱਚ ਕੀਤੀ ਹੈ, ਜਿਹੜੀ ਕਿ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਆ। ਪਹਿਲਾਂ ਤੁਹਾਨੂੰ ਛੋਟਾ ਜਿਹਾ ਕਲਿੱਪ ਉਹਦਾ ਦਿਖਾਉਂਦੇ ਆ।
Watch over our protectors, ensuring our safety and freedom. Homage to worldwide martyrs who fought for liberty, justice, and equality. In the name of Nanak, find everlasting optimism. By your, with your will, Almighty God, may there be grace for all humanity. ਪ੍ਰਣਾਮ ਸਮੂਹ ਸ਼ਹੀਦਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੇ ਹੀ ਕੌਨਫੀਡੈਂਸ ਦੇ ਨਾਲ, ਹੌਸਲੇ ਦੇ ਨਾਲ ਸਿੰਘ ਸਾਹਿਬ ਨੇ ਇਹ ਅਰਦਾਸ ਜਿਹੜੀ ਆ ਯੂ ਐਸ ਕਾਂਗਰਸ ਵਿੱਚ ਕੀਤੀ ਆ। ਇਹਦੇ ਅਰਥ ਬੜੇ ਡੂੰਘੇ ਆ, ਦੇਖਣ ਨੂੰ ਬੇਸ਼ੱਕ ਇਹ ਛੋਟੀ ਜਿਹੀ ਕਾਰਵਾਈ ਲੱਗਦੀ ਆ। ਜਿਸ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਸਿੱਖਾਂ ਨੂੰ ਜਿਹੜਾ ਪ੍ਰਭਾਵਸ਼ਾਲੀ ਬਣਾਇਆ ਜਾ ਰਿਹਾ ਆ, ਸਿੱਖਾਂ ਨੂੰ ਉੱਪਰ ਚੱਕਿਆ ਜਾ ਰਿਹਾ, ਇਹਦੇ ਅਰਥ ਬੜੇ ਡੂੰਘੇ ਆ। ਇਹ ਹੌਲੀ ਹੌਲੀ ਅਮਰੀਕਨ ਸਿੱਖਾਂ ਨੂੰ ਤੇ ਪੂਰੀ ਦੁਨੀਆ ਨੂੰ ਸਮਝਣੇ ਪੈਣਗੇ। ਦੂਜੇ ਪਾਸੇ ਕੀ ਹੋਇਆ ਕਿ ਸਿੱਖਾਂ ਦੀਆਂ ਜਥੇਬੰਦੀਆਂ ਨੇ ਅਮਰੀਕਾ ਦੇ ਜਿਹੜੇ ਚੋਟੀ ਦੇ ਸਿਆਸਤਦਾਨ ਨੇ, ਲਾਅ ਮੇਕਰ ਨੇ, ਉਹਨਾਂ ਨੂੰ ਇੱਕ ਚਿੱਠੀ ਲਿਖੀ ਆ। ਇਹ ਚਿੱਠੀ ਜਿਹੜੀ ਕਿ Antony Blinken Secretary of State ਨੂੰ ਸੰਬੋਧਨ ਕੀਤੀ ਗਈ ਹੈ, ਨਾਲ ਦੀ ਨਾਲ ਮੈਰਿਕ ਗਾਰਲੈਂਡ ਜਿਹੜੇ ਕਿ ਅਮਰੀਕਾ ਦੇ ਅਟਾਰਨੀ ਜਨਰਲ ਆ, ਉਹਨਾਂ ਨੂੰ ਸੰਬੋਧਨ ਕੀਤੀ ਗਈ ਆ। ਤੇ ਇਹਨੂੰ ਲਿਖਣ ਵਾਲਿਆਂ ਦੇ ਵਿੱਚ ਅਮਰੀਕਨ ਗੁਰਦੁਆਰਾ ਪ੍ਰਬੰਧਕ ਕਮੇਟੀ, ਸਿੱਖ ਕੋਆਰਡੀਨੇਸ਼ਨ ਕਮੇਟੀ ਜਿਹੜੀ ਈਸਟ ਕੋਸਟ ਅਤੇ ਅਮਰੀਕਨ ਸਿੱਖ ਕੌਕਸ ਕਮੇਟੀ ਦੇ ਅਹੁਦੇਦਾਰਾਂ ਦੇ ਨਾਮ ਸ਼ਾਮਲ ਆ। ਇਹਦੇ ਵਿੱਚ ਮੁੱਖ ਤੌਰ ਦੇ ਉੱਤੇ ਜਿਹੜੀ ਮੰਗ ਕੀਤੀ ਗਈ ਆ ਉਹ ਇਹ ਆ ਕਿ ਸਾਲ ਹੋਣ ਵਾਲਾ ਜਦੋਂ ਅਮਰੀਕਾ ਨੇ ਇੱਕ ਇੰਡਾਈਟਮੈਂਟ ਨਿਖਲ ਗੁਪਤਾ ਦੇ ਉਲਟ ਅਦਾਲਤ ਵਿੱਚ ਪੇਸ਼ ਕੀਤੀ ਸੀਗੀ ਕਿ ਅਮਰੀਕਾ ਦੀ ਧਰਤੀ ਦੇ ਉੱਤੇ ਅਮਰੀਕਨ ਸਿੱਖ ਆਗੂਆਂ ਨੂੰ ਕਤਲ ਕਰਨ ਵਾਸਤੇ ਭਾਰਤ ਵੱਲੋਂ ਸਾਜ਼ਿਸ਼ ਘੜੀ ਗਈ ਸੀ। ਉਹ ਕਹਿੰਦੇ ਵੀ ਅਸੀਂ ਚਾਹੁੰਦੇ ਹਾਂ ਕਿ ਜਲਦ ਤੋਂ ਜਲਦ ਇਹਦੇ ਉੱਤੇ ਕਾਰਵਾਈ ਹੋਵੇ, ਇਹ ਅਮਲ ਦੇ ਵਿੱਚ ਤੇਜ਼ੀ ਲਿਆਂਦੀ ਜਾਵੇ ਤਾਂ ਕਿ ਦੋਸ਼ੀ ਜਿਹੜੇ ਆ ਉਹ ਕਟਹਿਰੇ 'ਚ ਖੜੇ ਕੀਤੇ ਜਾਣ, ਸਜ਼ਾ ਯਾਫਤਾ ਕੀਤੇ ਜਾਣ। ਨਾਲ ਦੀ ਨਾਲ ਉਹਨਾਂ ਨੇ ਦੂਜੀ ਜਿਹੜੀ ਮੰਗ ਇਹ ਕੀਤੀ ਆ, ਉਹ ਕਹਿੰਦੇ ਕਿਉਂਕਿ ਚੈਕੋਸਲੋਵਾਕੀਆ ਦੀ ਜਿਹੜੀ ਕੋਰਟ ਆ ਉਹਨੇ ਆਲਰੇਡੀ ਨਿਖਲ ਗੁਪਤਾ ਦੀ ਹਵਾਲਗੀ ਵਾਸਤੇ ਰਾਹ ਪੱਧਰਾ ਕਰ ਦਿੱਤਾ ਆ ਤੇ ਵਿਦੇਸ਼ ਮੰਤਰੀ ਨੇ ਹੁਣ ਫੈਸਲਾ ਕਰਨਾ ਆ, ਇਸ ਕਰਕੇ ਅਮਰੀਕਾ ਸਰਕਾਰ ਆਪਣੇ ਪ੍ਰਭਾਵ ਦੀ ਤੁਰੰਤ ਵਰਤੋਂ ਕਰਕੇ ਨਿਖਲ ਗੁਪਤਾ ਦੀ ਹਵਾਲਗੀ ਨੂੰ ਜਲਦ ਤੋਂ ਜਲਦ ਸਿਰੇ ਚਾੜ੍ਹੇ ਤੇ ਉਦੋਂ ਬਾਅਦ ਫਿਰ ਅਮਰੀਕਾ ਦੇ ਵਿੱਚ ਮੁਕੱਦਮਾ ਚੱਲੇ ਤਾਂ ਕਿ ਜਿਹੜੇ ਹੋਰ ਲੁਕਵੇਂ ਵਿਅਕਤੀ ਇਹਦੇ ਪਿੱਛੇ, ਇਸ ਸਾਜ਼ਿਸ਼ ਪਿੱਛੇ ਹੈ, ਉਹਨਾਂ ਦਾ ਸਾਰਿਆਂ ਦਾ ਨਾਂ ਜਿਹੜਾ ਬਾਹਰ ਆ ਸਕੇ, ਉਹਨਾਂ ਦੇ ਖਿਲਾਫ ਵੀ ਕਾਰਵਾਈ ਚੱਲ ਸਕੇ। ਵਾਸ਼ਿੰਗਟਨ ਪੋਸਟ ਵੱਲੋਂ ਇਸ ਸੰਬੰਧੀ ਰਾਅ ਦੇ ਅਧਿਕਾਰੀਆਂ ਵਿਕਰਮ ਯਾਦਵ ਅਤੇ ਇੱਥੋਂ ਤੱਕ ਕਿ ਰਾਅ ਦੇ ਸਾਬਕਾ ਮੁਖੀ ਸਾਮੰਤ ਗੋਲ ਦਾ ਵੀ ਨਾਂ ਲਿਆ ਗਿਆ ਸੀਗਾ, ਜਿਨ੍ਹਾਂ ਨੂੰ ਕਿ ਉਸੇ ਦਿਨ ਰਿਟਾਇਰ ਕੀਤਾ ਗਿਆ ਜਿਸ ਦਿਨ ਇਹ ਸਾਜ਼ਿਸ਼ ਜਿਹੜੀ ਆ ਉਹਨੂੰ ਅੰਜਾਮ ਦਿੱਤਾ ਗਿਆ। ਸੋ ਅਮਰੀਕਨ ਸਿੱਖਾਂ ਨੇ ਮੰਗ ਜਿਹੜੀ ਆ ਉਹ ਅਟਾਰਨੀ ਜਨਰਲ ਨੂੰ ਅਤੇ ਸੈਕਟਰੀ ਆਫ ਸਟੇਟ ਨੂੰ ਕੀਤੀ ਆ ਕਿ ਇਸ ਮਾਮਲੇ ਵਿੱਚ ਤੇਜ਼ੀ ਲਿਆਂਦੀ ਜਾਵੇ, ਨਿਖਿਲ ਗੁਪਤਾ ਨੂੰ ਜਲਦ ਤੋਂ ਜਲਦ ਇੱਥੇ ਅਮਰੀਕਾ ਚ ਲਿਆ ਕੇ ਉੱਤੇ ਕੇਸ ਚਲਾਇਆ ਜਾਵੇ ਤੇ ਜਿਹੜੇ ਹੋਰ ਦੋਸ਼ੀ ਆ ਉਹ ਵੀ ਨੰਗੇ ਕੀਤੇ ਜਾਣ। ਅਖੀਰ 'ਚ ਗੱਲ ਭਾਰਤ ਦੀ ਕਰੀਏ ਤਾਂ ਭਾਰਤ ਦੇ ਵਿੱਚ ਸਰਕਾਰ ਵਿਰੋਧੀ ਤਾਕਤਾਂ, ਸਟੇਟ ਵਿਰੋਧੀ ਤਾਕਤਾਂ ਜਿਹੜੀਆਂ ਆ, ਉਹਨਾਂ ਦਾ ਨਾਂ ਇਹ ਲਾ ਕੇ ਉਹ ਲੋਕ ਜਿਹੜੇ ਕਿ ਸਰਕਾਰ ਦੀ ਆਲੋਚਨਾ ਕਰਦੇ ਆ, ਉਹਨਾਂ ਨੂੰ ਦੇਸ਼ ਧਰੋਹੀ, ਦੇਸ਼ ਵਿਰੋਧੀ ਅਜਿਹੀ ਸੰਗਿਆ ਦੇ ਕੇ ਜ਼ਲੀਲ ਤਾਂ ਕੀਤਾ ਜਾਂਦਾ ਹੀ ਆ, ਹੁਣ ਉਹਨਾਂ ਨੂੰ ਕੇਸਾਂ ਦੇ ਵਿੱਚ ਵੀ ਉਲਝਾਇਆ ਜਾ ਰਿਹਾ ਤੇ ਉਹ ਵੀ ਕੇਸ ਉਹ ਜਿਹੜੇ ਕਿ ਯੂ ਏ ਪੀ ਏ ਦੇ ਅਧੀਨ ਆ। ਅਰੁੰਧਤੀ ਰਾਏ ਦਾ ਨਾਂ ਤੁਸੀਂ ਜ਼ਰੂਰ ਸੁਣਿਆ ਹੋਣਾ, ਬੁੱਕਰ ਪ੍ਰਾਈਜ਼ ਵਿਜੇਤਾ, ਇਹ ਲੇਖਕਾ, ਇੱਕ ਵਿਚਾਰਵਾਨ ਔਰਤ ਜਿਹਨੂੰ ਕਿ ਦੁਨੀਆ ਭਰ ਦੇ ਵਿੱਚ ਸੁਣਿਆ ਪੜ੍ਹਿਆ ਜਾਂਦਾ ਆ। ਸੋ ਉਹਦੇ ਉੱਤੇ ਜਿਹੜਾ ਜੀ ਇਹ ਕੇਸ ਜਿਹੜਾ ਚਲਾਉਣ ਦੀ ਇਜਾਜ਼ਤ ਦਿੱਲੀ ਦੇ ਉਪ ਰਾਜਪਾਲ ਵੀ ਕੇ ਸਕਸੈਨਾ ਨੇ ਦੇ ਦਿੱਤੀ ਆ। ਮਸਲਾ ਵੀਹ ਸੌ ਦਸ ਦਾ ਆ। ਵੀਹ ਸੌ ਦਸ ਦੇ ਵਿੱਚ ਇੱਕ ਪ੍ਰੋਗਰਾਮ ਜਿਹੜਾ ਜੀ ਉਹ ਦਿੱਲੀ 'ਚ ਹੋਇਆ ਸੀਗਾ ਜਾਂ ਕਹਿ ਲਓ ਕਰਵਾਇਆ ਗਿਆ ਸੀਗਾ। ਉਹਦੇ ਵਿੱਚ ਕਹਿੰਦੇ ਵੀ ਅਰੁੰਧਤੀ ਰਾਏ ਨੇ ਇੱਕ ਭੜਕਾਊ ਤਕਰੀਰ ਕੀਤੀ ਆ, ਇਸ ਕਰਕੇ ਗੈਰ ਕਾਨੂੰਨੀ ਸਰਗਰਮੀਆਂ ਆ ਤੇ ਗੈਰ ਕਾਨੂੰਨੀ ਸਰਗਰਮੀਆਂ ਰੋਕੂ ਐਕਟ ਯੂ ਏ ਪੀ ਏ, ਜਿਹੜਾ ਕਿ ਦੇਸ਼ ਵਿਰੋਧੀ ਦੇਸ਼ ਧਰੋਹੀ ਕਾਨੂੰਨ ਕਹਿ ਕੇ ਜਾਣਿਆ ਜਾਂਦਾ ਆ, ਉਹਦੇ ਤਹਿਤ ਹੁਣ ਮੁਕੱਦਮਾ ਚਲਾਉਣ ਦੀ ਜਿਹੜੀ ਆਗਿਆ ਆ ਉਹ ਦਿੱਲੀ ਦੇ ਉਪ ਰਾਜਪਾਲ ਨੇ ਦੇ ਦਿੱਤੀ ਆ। ਸੋ ਜਿਹੜੀ ਜਾਣਕਾਰੀ ਬਾਹਰ ਆਈ ਆ ਉਹ ਇਹੀ ਹੈ ਕਿ ਕਸ਼ਮੀਰ ਦੀ ਕੇਂਦਰੀ ਯੂਨੀਵਰਸਿਟੀ ਦੇ ਇੱਕ ਪ੍ਰੋਫੈਸਰ ਨੇ ਜੀ ਸਾਬਕਾ ਸ਼ੇਖ ਸ਼ੌਕਤ ਹੁਸੈਨ, ਉਹਨਾਂ ਨੂੰ ਨਾਲ ਧਿਰ ਬਣਾਇਆ ਗਿਆ ਤੇ ਕਿਹਾ ਇਹ ਗਿਆ ਆ ਕਿ ਅਠਾਈ ਅਕਤੂਬਰ ਵੀਹ ਸੌ ਦਸ ਨੂੰ ਸੁਸ਼ੀਲ ਪੰਡਤ ਨਾਂ ਦੇ ਇੱਕ ਵਿਅਕਤੀ ਨੇ ਇਹਨਾਂ ਦੋਹਾਂ ਦੇ ਉਲਟ ਐਫ ਆਈ ਆਰ ਦਰਜ ਕਰਾਈ ਸੀਗੀ ਵੀ ਇਹ ਭੜਕਾਊ ਕਾਰਵਾਈਆਂ ਕਰ ਰਹੇ ਆ, ਭੜਕਾਊ ਭਾਸ਼ਣ ਦੇ ਰਹੇ ਆ। ਭਾਸ਼ਣ ਦਿੱਤਾ ਕਿੱਥੇ ਸੀਗਾ? ਇੱਕ ਦਿੱਲੀ ਦੇ ਐਲ ਟੀ ਜੀ ਆਡੀਟੋਰੀਅਮ ਦੇ ਵਿੱਚ ਇੱਕ ਸਮਾਗਮ ਜਿਹੜਾ ਵੀਹ ਸੌ ਦਸ ਚ ਕਰਾਇਆ ਗਿਆ ਸੀਗਾ ਇੱਕੀ ਅਕਤੂਬਰ ਵੀਹ ਸੌ ਦਸ ਨੂੰ, ਸ਼ਿਕਾਇਤ ਤੋਂ ਇੱਕ ਹਫ਼ਤਾ ਪਹਿਲਾਂ, ਜਿਹਦਾ ਨਾਂ ਸੀਗਾ ਆਜ਼ਾਦੀ ਦਾ ਓਨਲੀ ਵੇ, ਆਜ਼ਾਦੀ ਇੱਕੋ ਇੱਕ ਰਾਹ। ਇਹਦੇ ਵਿੱਚ ਕਸ਼ਮੀਰ ਦੀ ਆਜ਼ਾਦੀ ਦਾ ਜ਼ਿਕਰ ਸੀਗਾ। ਉਸ ਸੰਬੰਧੀ ਭਾਸ਼ਣ ਦਿੱਤੇ ਗਏ ਸੀਗੇ ਕਿ ਕਿਸ ਤਰੀਕੇ ਭਾਰਤੀ ਫੋਰਸਾਂ ਧੱਕੇ ਨਾਲ ਕਸ਼ਮੀਰ ਨੂੰ ਨਾਲ ਨੂੜੀ ਬੈਠੀਆਂ ਆ ਤੇ ਕਿਸ ਤਰੀਕੇ ਕਸ਼ਮੀਰ ਦੇ ਵਿੱਚ ਜ਼ੁਲਮ ਕੀਤਾ ਜਾ ਰਿਹਾ। ਸੋ ਇਸ ਸੈਮੀਨਾਰ ਤੋਂ ਬਾਅਦ ਜਦੋਂ ਅਰੁੰਧਤੀ ਰਾਏ ਬਾਹਰ ਨਿਕਲੀ ਆ ਤੇ ਇੱਕ ਟੀਵੀ ਰਿਪੋਰਟਰ ਨੇ ਉਹਨੂੰ ਪੁੱਛਿਆ ਵੀ ਕੀ ਕਸ਼ਮੀਰ ਭਾਰਤ ਦਾ ਅਟੁੱਟ ਹਿੱਸਾ ਹੈਗਾ, ਤਾਂ ਉਹਨੇ ਮੂਹਰਿਓਂ ਜਵਾਬ ਦਿੱਤਾ ਅਰੁੰਧਤੀ ਰਾਏ ਨੇ ਵੀ ਕਸ਼ਮੀਰ ਕਦੀ ਵੀ ਭਾਰਤ ਦਾ ਅਟੁੱਟ ਹਿੱਸਾ ਨਹੀਂ ਰਿਹਾ। ਇਹ ਜਿਹੜੇ ਕਾਨੂੰਨ ਬਣੇ ਆ, ਜਿਹੜੇ ਸਮਝੌਤੇ ਹੋਏ ਆ ਭਾਰਤ ਸਰਕਾਰ ਦੇ ਜੰਮੂ ਕਸ਼ਮੀਰ ਦੇ ਰਾਜਿਆਂ ਨਾਲ, ਉਹਦੇ ਵਿੱਚ ਵੀ ਗੱਲ ਲਿਖੀ ਹੋਈ ਆ ਤੇ ਭਾਰਤੀ ਹੁਕਮਰਾਨ ਵੀ ਪਹਿਲਾਂ ਇਹ ਗੱਲ ਮੰਨਦੇ ਰਹੇ ਆ ਕਿ ਕਸ਼ਮੀਰ ਕਦੇ ਵੀ ਭਾਰਤ ਦਾ ਅਟੁੱਟ ਹਿੱਸਾ ਨਹੀਂ ਰਿਹਾ।
ਸੋ ਇਹਦੀ ਗੱਲ ਕਹਿਣ ਦੇ ਉੱਤੇ ਹੀ ਇਹ ਜਿਹੜੀ ਆ ਐਫ ਆਈ ਆਰ ਵਾਸਤੇ ਸ਼ਿਕਾਇਤ ਦਰਜ ਕੀਤੀ ਗਈ ਸੁਸ਼ੀਲ ਪੰਡਤ ਵੱਲੋਂ, ਤੇ ਉਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦਿਆਂ ਇਹ ਐਫ ਆਈ ਆਰ ਦਰਜ ਕਰ ਲਈ, ਪਰ ਕੇਸ ਨਹੀਂ ਸੀ ਚੱਲ ਸਕਿਆ। ਹੁਣ ਦਿੱਲੀ ਦੇ ਉਪ ਰਾਜਪਾਲ ਵੱਲੋਂ ਬਕਾਇਦਾ ਮਨਜ਼ੂਰੀ ਦੇ ਦਿੱਤੀ ਗਈ ਹੈ ਕਿ ਅਰੁੰਧਤੀ ਰਾਏ ਅਤੇ ਸ਼ੌਕਤ ਹੁਸੈਨ ਪ੍ਰੋਫੈਸਰ ਜਿਹੜੇ ਨੇ, ਉਹਨਾਂ ਦੇ ਉੱਤੇ ਯੂਏਪੀਏ ਦੀਆਂ ਧਾਰਾਵਾਂ ਲਾ ਕੇ ਮੁਕੱਦਮਾ ਚਲਾਇਆ ਜਾਵੇ। ਸੋ ਗੱਲ ਉੱਥੇ ਹੀ ਖੜੀ ਹੈ ਜੀ ਵੀ ਚਾਹੇ ਕੋਈ ਆ ਵਿਅਕਤੀ, ਛੋਟਾ ਆ, ਵੱਡਾ ਆ, ਕਿਸੇ ਵੀ ਧਰਮ ਨਾਲ ਸੰਬੰਧਿਤ ਆ, ਜੇਕਰ ਉਹ ਸਟੇਟ ਦੇ ਉਲਟ ਬੋਲੂਗਾ, ਸਟੇਟ ਦੀਆਂ ਨੀਤੀਆਂ ਜਿਹੜੀਆਂ ਗਲਤ ਆ ਉਹਨਾਂ ਨੂੰ ਗਲਤ ਕਹੂਗਾ, ਚਾਹੇ ਉਹ ਕਿੰਨੀ ਵੀ ਸੱਭਿਅਕ ਲੈਂਗੁਏਜ ਵਿੱਚ ਕਹਿ ਲਵੇ, ਉਹਨੂੰ ਫਿਰ ਧਾਰਾਵਾਂ ਉਹਦੇ ਤੇ ਉਹੀ ਲਾਉਣੀਆਂ ਜਿਹੜੀਆਂ ਕਿ ਬਾਕੀਆਂ ਦੇ ਉੱਤੇ ਲਾਈਆਂ ਜਾਂਦੀਆਂ, ਮਤਲਬ ਕਿ ਯੂਏਪੀਏ, ਉਹਨੂੰ ਦੇਸ਼ ਵਿਰੋਧੀ, ਦੇਸ਼ ਧਰੋਹੀ ਗਰਦਾਨਿਆ ਜਾਣਾ ਆ। ਇੱਥੇ ਆਪਾਂ ਇਸ ਹਫ਼ਤੇ ਦਾ ਅਖੀਰਲਾ ਪ੍ਰੋਗਰਾਮ ਮੁਕਾਉਂਦੇ ਆ ਤੇ ਸੋਮਵਾਰ ਫਿਰ ਤੁਹਾਡੇ ਦਰਸ਼ਨ ਕਰਾਂਗੇ ਜੀ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।